ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਅੰਤ ਕਾਲ ਕਲ ਸਭ ਧਾਮਾਂ ਦਏ ਮਿਟਾ। ਸਾਚਾ ਪ੍ਰਭ ਗਹਿਰ ਗੰਭੀਰ। ਗੰਗਾ ਗੋਦਾਵਰੀ ਖਿੱਚੇ ਨੀਰ। 68 ਤੀਰਥ ਕੋਇ ਨਾ ਦੇਵੇ ਤੀਰ। ਪੀਰ ਪੈਗੰਬਰ ਔਲੀਆ ਨਾ ਕੋਇ ਦਸਤਗੀਰ। ਈਸਾ ਮੂਸਾ ਮੁਹੰਮਦੀ ਹੋਏ ਅੰਤ ਅਖੀਰ। ਪ੍ਰਗਟੇ ਜੋਤ Nehklank ਸਦੀ 14ਵੀਂ ਲੱਥੇ ਚੀਰ। ਸੋਹੰਗ ਸ਼ਬਦ ਵਜਾਏ ਡੰਕ, ਚਾਰ ਕੁੰਟ ਪੈ ਜਾਏ ਬਹੀਰ। ਇੱਕ ਕਰਾਏ ਇੱਕ ਚਲਾਏ ਇੱਕ ਬਣਾਏ, ਇੱਕ ਸ਼ਰਨਾਏ ਏਕਾ ਅੰਕ, ਸੋਹੰਗ ਨਾਮ ਆਤਮ ਦੇਵੇ ਧੀਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ਼ਾਂਤ ਕਰੇ ਸ਼ਰੀਰ, ਸੋਹੰਗ ਦੇਵੇ ਆਤਮ ਧੀਰ। ਓਅੰਗ ਆਪ ਜੋਤ ਆਕਾਰਾ, ਓਅੰਗ ਆਪ ਸਦਾ ਨਿਰਾਧਾਰਾ, ਓਅੰਗ ਆਪ ਸਦਾ ਨਿਰਾਹਾਰਾ, ਓਅੰਗ ਆਪ ਨੈਣ ਮੁੰਦਾਰਾ, ਓਅੰਗ ਆਪ ਜੋਤ ਨਿਰੰਕਾਰਾ, ਓਅੰਗ ਆਪ ਤੀਨ ਲੋਕ ਵਰਤਾਰਾ, ਓਅੰਗ ਆਪ ਮਾਤ ਪਤਾਲ ਆਕਾਸ਼ ਕਰੇ ਉਜਿਆਰਾ, ਓਅੰਗ ਆਪ ਖੰਡ ਬ੍ਰਹਮੰਡ ਪਰਪੰਡ ਜੋਤ ਆਧਾਰਾ, ਓਅੰਗ ਆਪ ਆਪਣੇ ਰੰਗ ਰੰਗੇ ਕਰਤਾਰਾ, ਓਅੰਗ ਆਪ ਜੋਤ ਸਰੂਪੀ ਪਸਰ ਪਸਾਰਾ, ਓਅੰਗ ਆਪ ਮਾਇਆ ਰੂਪੀ ਕਰੇ ਵਿਹਾਰਾ, ਓਅੰਗ ਆਪ ਆਪਣੀ ਜੋਤ ਕਰੇ ਆਕਾਰਾ, ਓਅੰਗ ਆਪ ਲੱਖ 84 ਬਣੇ ਠਠਿਆਰਾ, ਓਅੰਗ ਆਪ ਘੜੇ ਭੰਨੇ ਅੰਤ ਨਾ ਪਾਰਾਵਾਰਾ, ਓਅੰਗ ਆਪ ਆਪ ਆਪਣਾ ਕਰੇ ਪਸਾਰਾ, ਓਅੰਗ ਆਪ ਏਕਾ ਜੋਤ ਏਕਾ ਗੋਤ ਪ੍ਰਭ ਨਿਰੰਕਾਰਾ, ਓਅੰਗ ਆਪ ਮਾਤ ਜੋਤ ਪ੍ਰਗਟਾਏ ਬਾਰੋ ਬਾਰਾ, ਓਅੰਗ ਆਪ ਮਛ ਕਛ ਪ੍ਰਭ ਰੂਪ ਅਪਾਰਾ, ਓਅੰਗ ਆਪ ਬਲ ਦਵਾਰੇ ਜਾਏ ਬਾਵਨ ਰੂਪ ਧਾਰਾ, ਓ ਅੰਗ ਆਪ ਨਰ ਸਿੰਘ ਰੂਪ ਕਰੇ ਅਪਾਰਾ। ਓ ਅੰਗ ਆਪ ਦੇ ਦਰਸ਼ ਬਾਲਕ ਧਰੂ ਪਾਰ ਉਤਾਰਾ। ਓ ਅੰਗ ਆਪ ਚੱਕਰ ਸੁਦਰਸ਼ਨ ਦੁਰਵਾਸੇ ਮਾਰਾ। ਓ ਅੰਗ ਆਪ ਸਾਚਾ ਨਾਮ ਦੇਵੇ ਜਨ ਕੇ ਆਧਾਰਾ। ਓ ਅੰਗ ਆਪ ਰਾਣੀ ਤਾਰਾ ਜੋੜੀ ਮੇਲ ਮਿਲਾਏ ਅਪਰ ਅਪਾਰਾ। ਓ ਅੰਗ ਆਪ ਭੋਗ ਲਗਾਏ ਜਾਏ ਬਿਦਰ ਦਵਾਰਾ। ਓ ਅੰਗ ਆਪ ਜੁਗੋ ਜੁਗ ਲੋਕ ਮਾਤ ਲਏ ਅਵਤਾਰਾ। ਓ ਅੰਗ ਆਪ ਰਾਮ ਰੂਪ ਪ੍ਰਭ ਸਾਚੇ ਧਾਰਾ। ਓ ਅੰਗ ਆਪ ਨਿਰਧਨਾ ਪ੍ਰਭ ਪਾਵੇ ਸਾਰਾ। ਓ ਅੰਗ ਆਪ ਦਰ ਭੀਲਣੀ ਭੋਗ ਲਗਾਏ ਚਰਨ ਛੁਹਾਏ ਬਣਾਏ ਅੰਮ੍ਰਿਤ ਜਲ ਧਾਰਾ। ਓ ਅੰਗ ਆਪ ਸਤੀ ਅਹਲਿਆ ਜਾਏ ਚਰਨ ਛੁਹਾਏ ਦਵਾਏ ਮੋਖ ਦੁਆਰਾ। ਓ ਅੰਗ ਆਪ ਜੁਗੋ ਜੁਗ ਮਾਤ ਲੋਕ ਲਏ ਅਵਤਾਰਾ। ਓ ਅੰਗ ਆਪ ਦਰ ਆਏ ਬਿਪਰ ਲਾਜ ਰਖਾਏ। ਓ ਅੰਗ ਆਪ ਜੈ ਦੇਵ ਲੇਖ ਲਿਖਾਏ। ਓ ਅੰਗ ਆਪ ਸ਼ੈਨ ਰੂਪ ਰਾਜਨ ਰਾਜਨ ਜਾਏ। ਓ ਅੰਗ ਆਪ ਕਬੀਰ ਜੁਲਾਹਾ ਜੰਜੀਰ ਕਟਾਏ। ਓ ਅੰਗ ਆਪ ਭਗਤ ਰਵਿਦਾਸ ਕਸੀਰ ਲੇਖੇ ਲਾਏ। ਓ ਅੰਗ ਆਪ ਦਰ ਕਰ ਸਾਚੇ ਨਾਮੇ ਭੋਗ ਲਗਾਏ। ਓ ਅੰਗ ਆਪ ਧੰਨੇ ਧੀਰ ਤਰਾਏ ਦਰਸ਼ ਦਿਖਾਏ। ਓ ਅੰਗ ਆਪ ਜੁਗੋ ਜੁਗ ਜਾਮਾਂ ਵਿੱਚ ਮਾਤ ਦੇ ਪਾਏ। ਓ ਅੰਗ ਆਪ ਭਗਤ ਜਨਾਂ ਦੀ ਪੈਜ ਰਖਾਏ। ਓ ਅੰਗ ਆਪ ਬੈਣੀ ਭਗਤ ਜਗਤ ਤਰਾਏ। ਓ ਅੰਗ ਆਪ ਅਜਾਮਲ ਵਿੱਚ ਬਿਵਾਨ ਬਿਠਾਏ। ਓ ਅੰਗ ਆਪ ਪਾਪਣ ਪੂਤਨਾ ਪਾਰ ਕਰਾਏ। ਓ ਅੰਗ ਆਪ ਬੱਧਕ ਪਕੜ ਗਲੇ ਲਗਾਏ। ਓ ਅੰਗ ਆਪ ਜੁਗੋ ਜੁਗ ਜਾਮਾਂ ਵਿੱਚ ਮਾਤ ਦੇ ਪਾਏ। ਓ ਅੰਗ ਆਪ ਕਲਯੁਗ ਬਣਾਈ। ਓ ਅੰਗ ਆਪ ਐੜਾ ਅਥਰਬਣ ਵੇਦ ਲੇਖ ਲਿਖਾਈ। ਓ ਅੰਗ ਆਪ ਈਸਾ ਮੂਸਾ ਮੁਹੰਮਦ ਸੰਗ ਚਾਰ ਯਾਰਾਂ ਲਿਆ ਉਪਜਾਈ। ਓ ਅੰਗ ਆਪ ਕੁਰਾਨ ਅੰਜੀਲ ਤੁਰੈਤ ਰਿਹਾ ਲਿਖਤ ਲਿਖਾਈ। ਓ ਅੰਗ ਆਪ ਗੁਰੂ ਨਾਨਕ ਵਿੱਚ ਜੋਤ ਟਿਕਾਈ। ਓ ਅੰਗ ਆਪ ਜਾਮੇ ਦਸ ਜੋਤ ਸਰੂਪ ਰਿਹਾ ਸਮਾਈ। ਓ ਅੰਗ ਆਪ ਗੁਰ ਅਰਜਨ ਲੇਖ ਲਿਖਾਈ। ਓ ਅੰਗ ਆਪ ਸ੍ਰਿਸ਼ਟ ਸਵਾਈ ਮਾਈ ਬਾਪ।
ਜੀਵ ਜੰਤ ਰਿਹਾ ਸਮਾਈ। ਓਅੰਗ ਆਪ ਸੋਹੰਗ ਸਾਚਾ ਜਾਪ ਜਗਤ ਦੇ ਚਲਾਈ। ਓਅੰਗ ਆਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪ ਖੇਲ ਰਚਾਈ। ਜੋਤ ਸਰੂਪੀ ਖੇਲ ਨਿਆਰਾ, ਵਰਤੇ ਵਰਤਾਵੇ ਵਿੱਚ ਸੰਸਾਰਾ।